ਦੋਸਤੋ, ਹੁਣ ਗੱਲ ਕਰਾਂਗੇ ਉਸ ਯੁੱਧ ਦੀ ਜਦੋਂ ਕਸੂਰ ਫਤਿਹ ਹੋਇਆ। ਸਰਦਾਰ ਹਰੀ ਸਿੰਘ ਨਲੂਆ ਜੀ ਦੀ ਉਮਰ ਸਿਰਫ 17 ਸਾਲ 6 ਮਹੀਨੇ ਦੀ ਸੀ, ਲੇਕਿਨ ਉਹਨਾਂ ਨੇ ਯੁੱਧ ਦੇ ਮੈਦਾਨ ਵਿੱਚ ਅਜਿਹਾ ਪ੍ਰਦਰਸ਼ਨ ਕੀਤਾ ਕਿ ਦੁਸ਼ਮਣ ਭੱਜਣ ਲਈ ਮਜਬੂਰ ਹੋ ਗਏ। ਫਿਰ ਆਪਾਂ ਗੱਲ ਕਰਦੇ ਹਾਂ ਉਸ ਯੁੱਧ ਦੀ ਜਿਸ ਦਾ ਇਤਿਹਾਸ ਦੁਸ਼ਮਣ ਫੌਜ ਦੇ ਉਸ ਖਤਰਨਾਕ ਜਾਸੂਸ ਨੇ ਲਿਖਿਆ ਹੈ, ਜੋ ਭੇਸ ਬਦਲ ਕੇ ਸਿੱਖਾਂ ਨੂੰ ਢਾਹ ਲਾਉਣ ਲਈ ਆਇਆ ਸੀ, ਪਰ ਸਿੱਖਾਂ ਨੇ ਕੁਝ ਅਜਿਹਾ ਕਰ ਦਿਖਾਇਆ ਕਿ ਉਹ ਸਿੱਖਾਂ ਦੀ ਬਹਾਦਰੀ ਦੇ ਹੀ ਕਿੱਸੇ ਲਿਖਣ ਲੱਗਾ। ਇਹ ਸੀ ਮੁਲਤਾਨ ਦੀ ਜੰਗ। ਇਸ ਯੁੱਧ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ ਤੇ ਫਿਰ Maharaja Ranjit Singh ਜੀ ਨੇ ਆਪ ਮੋਰਚਾ ਸੰਭਾਲਿਆ ਸੀ ਤੇ ਮੁਲਤਾਨ ਨੂੰ ਜਿੱਤ ਲਿਆ ਸੀ ਤੇ ਉੱਥੇ ਸਿੱਖ ਸ਼ਾਸਨ ਸਥਾਪਿਤ ਕੀਤਾ ਸੀ। ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਠੀਕ ਹੋਣ ਲਈ 6 ਮਹੀਨੇ ਲੱਗੇ। ਜਦੋਂ ਉਹ ਠੀਕ ਹੋ ਕੇ ਵਾਪਸ ਆਏ ਤਾਂ ਉਹਨਾਂ ਨੂੰ ਸਭ ਤੋਂ ਵੱਡੀ ਜਾਗੀਰ ਦਿੱਤੀ ਗਈ। ਇਸ ਤੋਂ ਬਾਅਦ ਉਹਨਾਂ ਨੇ ਕਸ਼ਮੀਰ, ਮਿਚਨੀ, ਹਜ਼ਾਰਾ ਤੇ ਦਰਾ ਖੈਬਰ ਤੱਕ ਕਈ ਖੇਤਰਾਂ ਨੂੰ ਫਤਿਹ ਕੀਤਾ। ਦੋਸਤੋ, ਹੁਣ ਚਾਨਣਾ ਪਾਵਾਂਗੇ ਉਸ ਘਟਨਾ ਤੇ ਜਦੋਂ ਇੱਕ ਪੰਡਤ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਅਦਾਲਤ ਵਿੱਚ ਆਇਆ ਤੇ ਰੋਂਦੇ ਹੋਏ ਕਹਿਣ ਲੱਗਾ, ਸਰਦਾਰ ਸਾਹਿਬ, ਅਸੀਂ ਬਰਾਤ ਲੈ ਕੇ ਜਾ ਰਹੇ ਸੀ, ਪਰ ਰਸਤੇ ਵਿੱਚ ਪਠਾਣਾਂ ਨੇ ਸਾਡੀ ਡੋਲੀ ਲੁੱਟ ਲਈ ਤੇ ਸਾਡੀ ਲੜਕੀ ਨੂੰ ਚੁੱਕ ਕੇ ਖਾਨ ਦੇ ਕਿਲ੍ਹੇ ਵਿੱਚ ਲੈ ਗਏ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਉਸ ਪੰਡਤ ਨੂੰ ਪੁੱਛਿਆ, ਕਿੰਨੇ ਪਠਾਨ ਸੀ? ਤਾਂ ਪੰਡਤ ਨੇ ਕਿਹਾ, ਜੀ 5-6। ਤੇ ਫਿਰ ਹਰੀ ਸਿੰਘ ਨਲੂਆ ਜੀ ਨੇ ਪੁੱਛਿਆ ਕਿ ਤੁਸੀਂ ਕਿੰਨੇ ਜਾਣੇ ਸੀ? ਤਾਂ ਉਹ ਬ੍ਰਾਹਮਣ ਕਹਿਣ ਲੱਗਾ, ਜੀ 30-40 ਬਰਾਤੀ। ਤਾਂ ਹਰੀ ਸਿੰਘ ਨਲੂਆ ਜੀ ਹੱਸਦੇ ਹੋਏ ਬੋਲੇ, ਫਿਰ ਤਾਂ ਇਹ ਹੋਣਾ ਹੀ ਸੀ, ਤੁਸੀਂ ਇੱਜ਼ਤ ਬਚਾ ਨਹੀਂ ਸਕੇ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਤੁਰੰਤ ਹੀ ਖਾਨ ਦੇ ਕਿਲ੍ਹੇ 'ਤੇ ਚੜ੍ਹਾਈ ਕਰ ਦਿੱਤੀ ਤੇ ਉਹਨਾਂ ਨੇ ਖਾਨ ਨੂੰ ਹਰਾ ਕੇ ਲੜਕੀ ਨੂੰ ਛੁਡਾਇਆ। ਪਰ ਜਦੋਂ ਲੜਕੀ ਨੂੰ ਵਾਪਸ ਭੇਜਣ ਦੀ ਗੱਲ ਹੋਈ ਤਾਂ ਪਰਿਵਾਰ ਨੇ ਇਨਕਾਰ ਕਰ ਦਿੱਤਾ। ਤਾਂ ਫਿਰ ਉਸ ਬੀਬੀ ਨੇ ਕਿਹਾ ਕਿ ਇਹ ਮੈਨੂੰ ਲਿਜਾਣ ਤੋਂ ਕੀ ਨਾਂਹ ਕਰਨਗੇ, ਜਿਹੜੇ ਮੇਰੀ ਇੱਜ਼ਤ ਦੀ ਰਾਖੀ ਨਹੀਂ ਕਰ ਸਕੇ। ਮੈਂ ਹੁਣ ਆਪ ਹੀ ਇਹਨਾਂ ਨਾਲ ਨਹੀਂ ਜਾਣਾ ਚਾਹੁੰਦੀ। ਤਾਂ ਉਸ ਬੀਬੀ ਨੇ ਸ਼ਰਮਿੰਦਾ ਕਰਕੇ ਪੰਡਤਾਂ ਨੂੰ ਪੁੱਠਾ ਮੋੜ ਦਿੱਤਾ ਤੇ ਉਹ ਬੀਬੀ ਉਸ ਦਿਨ ਤੋਂ ਅੰਮ੍ਰਿਤ ਛਕ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਭੈਣ ਬਣ ਕੇ ਪੰਥ ਦੀ ਸੇਵਾ ਵਿੱਚ ਸ਼ਾਮਿਲ ਹੋ ਗਈ। ਅੰਮ੍ਰਿਤ ਛਕਣ ਤੋਂ ਬਾਅਦ ਇਸ ਬੀਬੀ ਦਾ ਨਾਮ ਇਤਿਹਾਸ ਵਿੱਚ ਬੀਬੀ ਹਰਸ਼ਰਨ ਕੌਰ ਕਰਕੇ ਆਉਂਦਾ ਹੈ। ਹੁਣ ਆਉਂਦੇ ਹਾਂ ਉਸ ਘਟਨਾ ਤੇ ਜਿਸ ਤੋਂ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਉੱਚੇ ਤੇ ਸੁੱਚੇ ਕਿਰਦਾਰ ਬਾਰੇ ਪਤਾ ਲੱਗਦਾ ਹੈ। ਜਦੋਂ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਪਿਸ਼ਾਵਰ ਦਾ ਸੂਬੇਦਾਰ ਬਣਾਇਆ ਤਾਂ ਉਹਨਾਂ ਨੇ ਨਵੇਂ ਕਿਲ੍ਹੇ ਬਣਵਾਏ ਤੇ ਪੁਰਾਣੇ ਕਿਲ੍ਹਿਆਂ ਨੂੰ ਮਜ਼ਬੂਤ ਕੀਤਾ। ਇੱਕ ਦਿਨ ਖਬਰ ਆਈ ਕਿ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਦਰਾ ਖੈਬਰ 'ਤੇ ਕਬਜ਼ਾ ਕਰ ਲਿਆ ਹੈ। ਤਾਂ ਨਾਸਿਰ ਖਾਂ, ਜੋ ਕਿ ਉੱਥੋਂ ਦਾ ਪਠਾਨ ਸਰਦਾਰ ਸੀ, ਉਸਨੇ ਆਪਣੇ ਬੇਟੇ ਨੂੰ ਕਿਹਾ ਕਿ ਜਲਦੀ ਇੱਥੋਂ ਨਿਕਲੋ ਕਿ ਇਸ ਤੋਂ ਪਹਿਲਾਂ ਹਰੀ ਸਿੰਘ ਸਾਨੂੰ ਮਾਰ ਦੇਵੇ। ਤਾਂ ਉਸ ਦਾ ਬੇਟਾ ਆਪਣੀ ਮੰਗੇਤਰ ਬਾਨੋ ਕੋਲੇ ਗਿਆ ਤੇ ਕਹਿਣ ਲੱਗਿਆ, ਨਲੂਆ ਸਰਦਾਰ ਆ ਗਿਆ ਹੈ, ਹੁਣ ਇੱਥੇ ਰਹਿਣਾ ਮੌਤ ਨੂੰ ਬੁਲਾਉਣਾ ਹੈ। ਤਾਂ ਬਾਨੋ ਕਹਿਣ ਲੱਗੀ, ਤੂੰ ਤਾਂ ਕਹਿੰਦਾ ਸੀ ਕਿ ਪਹਾੜ ਵੀ ਤੇਰੇ ਤੋਂ ਡਰਦੇ ਹਨ, ਪਰ ਹੁਣ ਤੂੰ ਸਿਰਫ ਨਲੂਆ ਸਰਦਾਰ ਦੇ ਆਉਣ ਦੀ ਗੱਲ ਸੁਣ ਕੇ ਹੀ ਭੱਜ ਰਿਹਾ ਹੈ। ਬਾਨੋ ਕਹਿੰਦੀ, ਮੈਂ ਉਸ ਨਾਲ ਹੀ ਵਿਆਹ ਕਰਾਂਗੀ ਜੋ ਵੀਰ ਹੋਵੇ, ਪਰ ਤੂੰ ਤਾਂ ਡਰਪੋਕ ਨਿਕਲਿਆ, ਮੈਂ ਤੇਰੇ ਨਾਲ ਨਿਕਾਹ ਨਹੀਂ ਕਰ ਸਕਦੀ। ਪਰ ਜਦੋਂ ਗੁਲਫਾਮ ਉਸ ਨੂੰ ਸਮਝਾਉਣ ਲੱਗਾ ਤਾਂ ਬਾਨੋ ਨੇ ਕਿਹਾ, ਮੈਂ ਉਸ ਜਰਨੈਲ ਨੂੰ ਵੇਖਣਾ ਚਾਹੁੰਦੀ ਹਾਂ ਜਿਸ ਤੋਂ ਤੂੰ ਇੰਨਾ ਡਰਦਾ ਹੈ। ਸੋ ਬਾਨੋ ਨੇ ਗੁਲਫਾਮ ਦੀ ਇੱਕ ਨਾ ਸੁਣੀ ਤੇ ਉਹ ਉਸੇ ਸ਼ਾਮ ਸਿੱਖ ਫੌਜਾਂ ਦੇ ਕੈਂਪਾਂ ਵਿੱਚ ਜਾ ਪਹੁੰਚੀ। ਉਸ ਸਮੇਂ ਇਹ 42 ਸਾਲ ਦਾ ਸਿੱਖ ਸੂਰਮਾ ਆਪਣੇ ਸ਼ਮਿਆਨੇ ਵਿੱਚ ਬਿਰਾਜਮਾਨ ਸੀ। ਬਾਨੋ ਨੂੰ ਵੇਖ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਕਿਹਾ, ਦੱਸੋ ਬੀਬੀ, ਕੀ ਕੰਮ ਆਏ ਹੋ? ਸਰਦਾਰ ਸਾਹਿਬ ਦੀ ਡੀਲ ਡੌਲ ਵੇਖ ਕੇ ਬਾਨੋ ਕਹਿਣ ਲੱਗੀ ਕਿ ਮੈਂ ਇਹ ਪ੍ਰਣ ਕੀਤਾ ਸੀ ਕਿ ਮੈਂ ਕਿਸੇ ਬਹਾਦਰ ਜੰਗੀ ਸੂਰਮੇ ਨਾਲ ਵਿਆਹ ਕਰਵਾਵਾਂਗੀ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਨਿਕਾਹ ਕਰ ਲਵੋ ਤਾਂ ਜੋ ਮੇਰੀ ਕੁੱਖ ਤੋਂ ਤੁਹਾਡੇ ਵਰਗਾ ਕੋਈ ਯੋਧਾ ਪੈਦਾ ਹੋਵੇ। ਪਰ ਸਰਦਾਰ ਸਾਹਿਬ ਕਹਿਣ ਲੱਗੇ, ਬੀਬਾ, ਮੈਂ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਹਾਂ ਤੇ ਮੇਰੇ ਲਈ ਇਹ ਗੱਲ ਸੋਚਣਾ ਵੀ ਪਾਪ ਹੈ। ਪਰ ਬਾਨੋ ਆਪਣੀ ਗੱਲ ਤੇ ਅੜੀ ਰਹੀ ਤੇ ਉਸ ਦੇ ਵਾਰ-ਵਾਰ ਇੱਕੋ ਗੱਲ ਦੁਹਰਾਉਣ ਤੇ ਸਰਦਾਰ ਸਾਹਿਬ ਰੋਹ ਵਿੱਚ ਆ ਗਏ ਤੇ ਕਹਿਣ ਲੱਗੇ, ਹੁਣੇ ਇਸੇ ਵਕਤ ਮੇਰੇ ਸ਼ਮਿਆਨੇ ਵਿੱਚੋਂ ਬਾਹਰ ਹੋ ਜਾ। ਬਾਨੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸ਼ਮਿਆਨੇ ਵਿੱਚੋਂ ਬਾਹਰ ਜਾਂਦੀ ਹੋਈ ਕਹਿਣ ਲੱਗੀ ਕਿ ਮੈਂ ਤਾਂ ਸੁਣਿਆ ਸੀ ਕਿ ਗੁਰੂ ਨਾਨਕ ਜੀ ਦੇ ਘਰ ਤੋਂ ਕੋਈ ਖਾਲੀ ਨਹੀਂ ਜਾਂਦਾ ਤੇ ਅੱਜ ਇੱਕ ਪਠਾਨਾਂ ਦੀ ਬੱਚੀ ਗੁਰੂ ਦੇ ਸਿੱਖ ਕੋਲੋਂ ਖਾਲੀ ਹੱਥ ਜਾ ਰਹੀ ਹੈ। ਇਹ ਸੁਣ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਕਹਿਣ ਲੱਗੇ, ਰੁਕ ਜਾ ਬੀਬੀ। ਤੇ ਬਾਨੋ ਨੂੰ ਕੋਲ ਬੁਲਾ ਕੇ ਇੱਕ ਚਾਦਰ ਉਸ ਦੇ ਸਿਰ ਉੱਤੇ ਦੇ ਕੇ ਹੱਥ ਜੋੜ ਕੇ ਕਹਿਣ ਲੱਗੇ, ਤੁਸੀਂ ਚਾਹੁੰਦੇ ਸੀ ਕਿ ਤੁਹਾਡੇ ਘਰ ਹਰੀ ਸਿੰਘ ਨਲੂਏ ਵਰਗਾ ਪੁੱਤਰ ਪੈਦਾ ਹੋਵੇ, ਤਾਂ ਅੱਜ ਤੋਂ ਤੁਸੀਂ ਮੇਰੀ ਧਰਮ ਦੀ ਮਾਤਾ ਤੇ ਮੈਂ ਹਰੀ ਸਿੰਘ ਨਲੂਆ ਹੀ ਤੁਹਾਡਾ ਪੁੱਤਰ। ਸੋ ਇਹ ਸੀ ਕੌਮ ਦੇ ਉਸ ਬਹਾਦਰ ਸੂਰਮੇ ਦਾ ਕਿਰਦਾਰ, ਜਿਸ ਲਈ ਧਰਮ ਤੇ ਸਿਧਾਂਤ ਸਭ ਤੋਂ ਉੱਪਰ ਸੀ, ਜਿਸ ਦਾ ਨਾਮ ਸੁਣ ਕੇ ਹੀ ਪਠਾਨਾਂ ਦੀਆਂ ਤਲਵਾਰਾਂ ਕੰਬ ਉੱਠਦੀਆਂ ਸੀ, ਜਿਨ੍ਹਾਂ ਨੇ ਜੰਗਾਂ ਵਿੱਚ ਹੀ ਨਹੀਂ ਸਗੋਂ ਆਪਣੇ ਚਰਿੱਤਰ ਨਾਲ ਵੀ ਦੁਨੀਆ ਜਿੱਤੀ।